ਬਿਗ ਕੰਟਰੋਵਰਸੀ ਦਾ ਹਿੱਸਾ ਰਹਿ ਚੁੱਕੀ ਦਿਲਜੀਤ ਦੀ ਮੂਵੀ ਸਰਦਾਰ ਜੀ ਥ੍ਰੀ ਤੋਂ ਬਾਅਦ ਹੁਣ ਅਮਰਿੰਦਰ ਗਿੱਲ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਅਮਰਿੰਦਰ ਗਿੱਲ ਦੀ ਇੱਕ ਅਗਸਤ ਨੂੰ ਆਉਣ ਵਾਲੀ ਪੰਜਾਬੀ ਫਿਲਮ ਚੱਲ ਮੇਰਾ ਪੁੱਤ ਚਾਰ ਪਹਿਲਾਂ ਵਰਲਡ ਵਾਈਡ ਰਿਲੀਜ਼ ਹੋਣੀ ਸੀ, ਪਰ C B F C ਵੱਲੋਂ ਇਸ ਮੂਵੀ ਨੂੰ ਭਾਰਤ ਵਿੱਚ ਰਿਲੀਜ਼ ਹੋਣ ਤੋਂ ਰੋਕ ਦਿੱਤਾ ਗਿਆ ਹੈ ਅਤੇ ਸੈਂਸਰ ਬੋਰਡ ਵੱਲੋਂ ਇਸ ਫਿਲਮ ਨੂੰ ਸਰਟੀਫਿਕੇਟ ਦੀ ਮਨਜ਼ੂਰੀ ਵੀ ਨਹੀਂ ਮਿਲੀ ਹੈ, ਕਿਉਂਕਿ ਦਿਲਜੀਤ ਦੀ ਸਰਦਾਰ ਜੀ ਥ੍ਰੀ ਮੂਵੀ ਵਾਂਗ ਚੱਲ ਮੇਰਾ ਪੁੱਤ ਚਾਰ ਵਿੱਚ ਵੀ ਪਾਕਿਸਤਾਨੀ ਅਦਾਕਾਰਾਂ ਦਾ ਹੋਣਾ ਇਸ ਦਾ ਇੰਡੀਆ 'ਚ ਰਿਲੀਜ਼ ਨਾ ਹੋਣ ਦਾ ਕਾਰਨ ਬਣਿਆ ਹੈ। ਫਿਲਮ ਵਿੱਚ ਤਿੰਨ ਪਾਕਿਸਤਾਨੀ ਅਦਾਕਾਰ ਜੋ ਕਿ ਇਸ ਤੋਂ ਪਿਛਲੀਆਂ ਚੱਲ ਮੇਰਾ ਪੁੱਤ ਦੀ ਮੂਵੀਜ਼ 'ਚ ਦੇਖੇ ਗਏ ਹਨ ਅਤੇ ਜਿਨ੍ਹਾਂ ਦੀ ਪਰਫਾਰਮੈਂਸ ਦੇ ਬਦੌਲਤ ਹੀ ਉਹਨਾਂ ਫਿਲਮਾਂ ਨੂੰ ਚਾਰ ਚੰਨ ਲੱਗੇ ਸਨ, ਇਸ ਚੱਲ ਮੇਰਾ ਪੁੱਤ ਚਾਰ ਲਈ ਪਰੇਸ਼ਾਨੀ ਦਾ ਸਬਬ ਬਣ ਗਏ ਹਨ। ਵੈਲ, ਇਸ ਮੂਵੀ ਨੂੰ ਲੈ ਕੇ ਪਹਿਲਾਂ ਤੋਂ ਹੀ ਬਹੁਤ ਸਾਰੇ ਅਕਿਆਸ ਲਗਾਏ ਜਾ ਰਹੇ ਸਨ ਕਿ ਕੀ ਇਹ ਮੂਵੀ ਦਿਲਜੀਤ ਦੀ ਮੂਵੀ ਵਾਂਗ ਕੰਟਰੋਵਰਸੀ ਦਾ ਹਿੱਸਾ ਹੋਵੇਗੀ ਜਾਂ ਫਿਰ ਇਸ ਮੂਵੀ ਨੂੰ ਇੰਡੀਆ ਵਿੱਚ ਰਿਲੀਜ਼ ਹੋਣ ਦਿੱਤਾ ਜਾਏਗਾ, ਇਹ ਤਾਂ ਦੇਖਣਾ ਹੋਵੇਗਾ।